ਅੱਛਾ ਮਾਤਾ ਜੀ, ਤੁਸੀਂ ਮੇਰੇ ਕੋਲ ਪਹਿਲਾਂ ਆਏ ਸੀ, ਕੀ ਕੀ ਦਿੱਕਤਾਂ ਸੀ ਤੁਹਾਨੂੰ?
ਬੇਟੇ, ਢੂਈ ਦੀ ਦਿੱਕਤ ਸੀ ਜਾਂ ਗੋਡਿਆਂ ਦੀ, ਲੱਤਾਂ ਦੀ।
ਕਿੰਨੇ ਚਿਰ ਤੋਂ ਸੀ ਦਿੱਕਤ ਇਹ?
ਪੈਂਤੀ ਸਾਲ ਤੋਂ ਸੀ।
ਪੈਂਤੀ ਸਾਲ ਤੋਂ। ਫਿਰ ਇਹਦਾ ਕੀ ਤੁਸੀਂ ਇਲਾਜ ਕਿੱਦਾਂ ਕਰਵਾਇਆ ਸੀਗਾ?
ਇਲਾਜ ਤਾਂ ਪੁੱਤ ਬਹੁਤ ਕਰਾਇਆ, ਡਾਕਟਰੀ ਵੀ, ਹੋਰ ਮਸਲ ਮੁਸਲਮਾਨਾਂ ਤੋਂ ਵੀ ਬਹੁਤ ਕਰਵਾਇਆ।
ਕਿੰਨਾ ਖਰਚਾ ਕਰਤਾ ਸੀ ਉਦੋਂ ਪਹਿਲਾਂ ਤੁਸੀਂ?
ਖਰਚਾ ਤਾਂ ਬੇਟੇ ਹੁੰਦਾ ਹੀ ਰਹਿੰਦਾ, ਜਦੋਂ ਜਾਂਦੇ ਆ ਕਿਤੇ ਕੋਈ ਕਿੰਨੇ ਲਾਗੇ, ਕਿਤੇ ਕਿੰਨੇ ਲਾਗੇ, ਖਰਚਾ ਤਾਂ ਹੁੰਦਾ ਹੀ ਰਹਿੰਦਾ ਹੈ।
ਜੀ ਜੀ ਜੀ।
ਹਾਂਜੀ।
ਫਿਰ ਮਾਤਾ ਜੀ, ਮੈਂ ਤੁਹਾਨੂੰ ਪੰਜ ਜੂਸ ਦਿੱਤੇ ਸੀਗੇ।
ਹਾਂਜੀ ਹਾਂ ਬੇਟੇ।
ਬੋਡੀ ਸਰਵਿਸ ਪੈਕ ਤੁਸੀਂ ਉਹ ਵਰਤਿਆ?
ਹਾਂਜੀ।
ਤੇ ਉਹ ਵਰਤਣ ਨਾਲ ਅੱਜ ਤੁਹਾਨੂੰ ਕਿਵੇਂ ਲੱਗ ਰਿਹਾ ਹੈਗਾ?
ਅੱਜ ਪੁੱਤ ਮੈਂ ਜਮਾ ਠੀਕ ਆ।
ਅੱਛਾ।
ਹਾਂ।
ਭੁੱਖ ਭੱਖ ਵਧੀਆ ਲੱਗਦੀ ਹੈਗੀ ਆ?
ਹਾਂਜੀ ਹਾਂ।
ਤੇ ਇੱਕ ਗੋਡਾ ਤੁਸੀਂ ਕਹਿੰਦੇ ਸੀ ਦਰਦ ਕਰਦਾ।
ਦੋ ਗੋਡਾ ਹਜੇ ਥੋੜਾ ਥੋੜਾ ਕਰਦਾ ਹੈ।
ਅੱਛਾ ਅੱਛਾ।
ਥੋੜਾ ਮਾੜਾ ਮੋਟਾ, ਉਹ ਉਹਨਾਂ ਨਹੀਂ।
ਤੁਰ ਫਿਰ ਲੈਂਦੇ ਹੋ ਹੁਣ ਤੁਸੀਂ?
ਹਾਂਜੀ ਹਾਂ, ਹੁਣ ਵਧੀਆ ਤੁਰ ਲੈਂਦੇ।
ਪਹਿਲਾਂ ਕੀ ਪੋਜੀਸ਼ਨ ਸੀ ਤੁਰਨ ਫਿਰਨ ਦੀ?
ਪਹਿਲਾਂ ਤਾਂ ਬਹੁਤ ਜ਼ਿਆਦਾ ਦਿੱਕਤ ਸੀ, ਤੁਹਾਨੂੰ ਪਤਾ ਹੀ ਪੁੱਤ, ਜਿੱਦੇ ਆਏ ਆ ਪਹਿਲੇ ਦਿਨ ਚੀਕਾਂ ਮਾਰਦੇ।
ਠੀਕ ਹੈ। ਤੇ ਮਾਤਾ ਜੀ, ਤੁਸੀਂ ਜਿਹੜੇ ਤੁਹਾਨੂੰ ਸੁਣਨਗੇ ਜਾਂ ਅੱਜ ਸੁਣ ਰਹੇ ਆ ਵੀਰ ਬੈਠੇ ਨਾ, ਤਾਂ ਤੁਸੀਂ ਮਤਲਬ ਕੀ ਕਹਿਣਾ ਚਾਹੋਗੇ ਬੋਡੀ ਸਰਵਿਸ ਪੈਕ ਬਾਰੇ ਵੀ ਇਹ ਕਰਾਉਣੀ ਚਾਹੀਦੀ ਹੈ?
ਹਾਂਜੀ। ਹਾਂਜੀ ਹਾਂ, ਕਹਾਂਗੇ ਵੀ ਭਾਈ ਵੇਖੋ, ਮੈਂ ਤਾਂ ਠੀਕ ਹੋ ਗਈ, ਜੇ ਤੁਹਾਡਾ ਦਿਲ ਮੰਨਦਾ ਤੁਹਾਨੂੰ ਲੈ ਚੱਲਦੇ ਆ, ਠੀਕ ਹੋ ਸਕਦੇ ਹੋ।
ਠੀਕ ਹੈ ਮਾਤਾ ਜੀ, ਧੰਨਵਾਦ। ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ।